ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲੋ।
ਪੂਰੇ ਵਧੀਆ ਜੀ। ਨਾਮ ਹਰਦੀਪ ਸਿੰਘ, ਪਿੰਡ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਨੇੜੇ ਪਿੰਡ ਆਪਣਾ।
ਇਹ ਮੇਨ ਰੋਡ ਤੇ ਹੈ ਜਿਹੜਾ ਬਰਨਾਲੇ ਤੋਂ ਵੱਜ ਭਗਤੇ ਨੂੰ ਜਾਂਦਾ, ਭਦੌੜ ਉਸ ਤੇ ਆ ਗਿਆ।
ਓਕੇ ਬਾਈ, ਮੋਬਾਈਲ ਨੰਬਰ ਬੋਲੋ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਤੇ ਕਿਹੜਾ ਸੂਆ ਸੂਈ ਵੀ ਹੈ ਵੈੜ?
ਆਪਾਂ ਤੇ ਮੁੱਲ ਲਈ ਸੀਗੀ ਪਹਿਲਾਂ, ਸੂਏ ਹੀ ਦੱਸਿਆ ਆਪਾਂ ਨੂੰ ਤਾਂ ਵੀ ਪਹਿਲੇ ਸੂਈ ਨੂੰ ਆਹ ਵੱਛੀ ਹੈ ਜੀ ਇਹਦੇ ਮਗਰ।
ਓਕੇ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਵੱਛੀ ਆ।
ਹਾਂ, ਢਾਈ ਮੰਨ ਲਓ, ਤਿੰਨ ਮੰਨ ਲਓ, ਇੰਨਾ ਕੁ ਟਾਈਮ ਹੋ ਗਿਆ ਬਸ।
ਠੀਕ ਹੈ, ਓਕੇ ਬਾਈ। ਤੇ ਦੁੱਧ ਕਿੰਨਾ ਹੁਣ?
ਹੂੰ ਦੁੱਧ ਇਹਦੇ ਤੇ ਇਸ ਵਕਤ ਜਿਹੜਾ ਨਾਪਣ ਵਾਲਾ ਅੱਠ ਕਿਲੋ ਹੈ ਜੀ।
ਠੀਕ ਆ ਬਾਈ, ਪੰਜ ਦੋ ਡੰਗ ਚੋਲੇ ਬਾਈ।
ਹਾਂ, ਚਾਹੇ ਦੀ ਤਸੱਲੀ ਕਰਕੇ ਲੈ ਜਾਵੇ ਅਗਲਾ, ਚਾਹੇ ਤਿੰਨ ਡੰਗ ਚੋਈ ਜਾਵੇ, ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਆ ਬਾਈ, ਇੱਕ ਥਣ ਤੋਂ ਤਿੰਨ,
ਇੱਕ ਚੋਂ ਤਿੰਨ ਮੰਨ ਲਓ, ਇਹਨੂੰ ਮਟੈਟਸ ਹੋ ਗਈ, ਸਿੱਧੀ ਛਪੜਾ ਜਿਹਾ ਹੀ ਆਉਂਦਾ,
ਠੀਕ ਆ। ਹੂੰ
ਤੇ ਤਿਲ ਮੰਨ ਕੇ ਹੀ ਲੈ ਜਾਓ ਬਸ।
ਤਿਲ ਮੰਨ ਕੇ ਸੌਦਾ ਕਰ ਲਿਓ ਬਾਈ, ਕਹਿੰਦਾ ਇੱਕ ਥਣ ਨੂੰ ਮਸਟਾਈਟਸ ਹੋਈ ਵੀ ਆ।
ਤਿੰਨੇ ਪੂਰੇ ਸਹੀ ਹੈ, ਚਾਹੇ ਬੰਦਾ ਦੂਰੋਂ ਪਾਰੋਂ ਆਵੇ, ਕੋਈ ਦੂਜਾ ਚੋਂ ਸਿੱਧੀ ਛੱਪਾ ਨਹੀਂ ਹੈਗਾ।
ਠੀਕ ਆ ਬਾਈ।
ਹਾਂ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਤੇ ਬੱਚਾ ਮਗਰ ਵੱਛੀ ਆ, ਖੋਲ ਦੇ ਬਾਈ, ਤੋਰ ਦੇ ਮਾੜੀ ਜੀ।
ਹਾਂ, ਤੋਰ ਦਿੰਦੇ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਲੇਵਾ ਚੰਗਾ, ਥਣ ਚੰਗਾ, ਚਵਾਈ ਚੰਗੀ ਆ ਬਾਈ।
ਹਾਂ, ਚਵਾਈ ਠੀਕ ਆ ਜੀ।
ਓਕੇ ਬਾਈ, ਫੇਸ ਦੀ ਬਿਊਟੀ ਚੰਗੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹੈ ਨਾ।
ਆ ਬੱਚੀ ਦਾ ਪ੍ਰਿੰਟ ਬਹੁਤ ਹੈ, ਤਾਂ ਨਮਾਈ ਨਮੂਈ ਜੇ ਨਹੀਂ ਹੈਗੀ, ਨਹੀਂ ਤਾਂ ਪੂਰੀ ਚਮਕ ਆ ਬੱਚੀ। ਚੱਲ ਜਿੰਮੀ ਉਧਰ ਹੋ ਜਾ।
ਠੀਕ ਆ, ਬੱਚਾ ਵੀ ਮਗਰ ਵੱਛੀ ਆ ਬਾਈ, ਵੱਛੀ ਵੀ ਬਹੁਤ ਚੰਗੀ ਆ। ਕਿਉਂ ਬੱਚੀ ਨੇ ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ, ਜੇ ਕਿਸੇ ਨੇ ਮੰਨ ਲਓ ਬੱਚੀ ਛੱਡਣੀ, ਆਪਾਂ ਹਜ਼ਾਰ ਖੰਡ ਘੱਟ ਵੀ ਦੇ ਦਾਂਗੇ।
ਠੀਕ ਆ ਬਾਈ।
ਹਾਂ,
ਹੂੰ ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਕਰੀਏ ਕਿ ਮੈਂ ਇੱਕੋ ਹੀ ਗੱਲ ਦੱਸ ਗਏ,
ਲੈਣ ਦੇਣੀ ਦੱਸ ਦੋ, ਮੁੱਲ ਦੇ ਚੱਕਰਾਂ 'ਚ ਤਾਂ ਆਪਾਂ ਨੂੰ
ਮੁੱਲ ਕਰਾਉਣਾ ਜੀ ਬਾਈ ਕਰਾ ਲਓ, ਤੇਈ ਕਰੋ, ਅਠਾਰਾਂ ਹਜ਼ਾਰ ਰੁਪਏ ਦੀ ਦੇ ਦੂੰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਅਠਾਰਾਂ ਹਜ਼ਾਰ ਦੀ ਵੈੜ ਬਾਈ।
ਹਾਂ, ਅਠਾਰਾਂ ਚੋਂ ਜੇ ਅਗਲੇ ਨੇ ਬੱਚੀ ਵੀ ਛੱਡ ਕੇ ਜਾਣੀ ਹੋਈ ਫੇਰ ਵੀ ਜੇ ਸੋਲਾਂ ਹੀ ਦੇ ਜੇ ਆਪਾਂ ਨੂੰ, ਦੋ ਹਜ਼ਾਰ ਦੀ ਬੱਚੀ ਕੱਟ ਲਾਂਗੇ ਆਪਾਂ।
ਠੀਕ ਆ, ਠੀਕ ਆ ਬਾਈ, ਦੋ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਕੱਟ ਲਾਂਗੇ, ਸੋਲਾਂ ਹਜ਼ਾਰ ਦੀ ਵੈੜ।
ਹਾਂ, ਨਿਆਣਾ ਪਾ ਕੇ ਜਮਾ ਆਪਣੇ ਕੋਲੇ ਦੋ ਡੰਗਾਂ ਦੀ ਵੀਡੀਓ ਬਣੀ ਵੀ ਆ, ਦੁੱਧ ਨਾਪਿਆ ਹੋਇਆ, ਜੇ ਅਗਲੇ ਨੇ ਮੰਗਾਉਣੀ ਵੀ ਹੋਵੇ।
ਹੂੰ ਠੀਕ ਆ, ਠੀਕ ਆ ਬਾਈ।
ਹਾਂ,
ਹੂੰ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ।
ਕੋਈ ਨਿਆਣਾ ਨੂਣਾ ਪਾਉਣ ਨੂੰ ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਪਾਈ ਚੱਲੋ ਇਹਦੇ
ਠੀਕ ਆ, ਲੈ
ਨਾ।
ਨਿਆਣਾ ਪਾ ਤੇ ਮੌਜ ਨਾ ਬਹਿ ਜਾ ਹਨਾ,
ਆਪਾਂ ਧਾਰਾਂ ਮਾਰ ਹੀ ਦਿੰਨੇ ਆ, ਚੋਣ ਦਾ ਤਾਂ ਹਜੇ ਉਹ ਨਹੀਂ।
ਮਾਰ ਦੋ ਕੋਈ। ਹੂੰ
ਲੈ
ਲੈ ਸਾਰਾ ਚੈੱਕ ਕਰ ਲਓ ਕਿ ਨਹੀਂ।
ਆ ਦੇਖੋ, ਕੋਈ ਉਹ ਨਹੀਂ ਸਿੱਧੀ ਛਪੜਾ ਇਹਨਾਂ ਚ, ਉਹ ਚੋਂ ਹੈਗੀ ਆ।
ਹੂੰ ਠੀਕ ਆ, ਓਕੇ ਬਾਈ।
ਆਪਾਂ ਦੇਣੀ ਵੀ ਤਾਂ ਅਸੀਂ ਚੱਲ ਮੰਨ ਕੇ ਆ।
ਠੀਕ ਹੈ ਜੀ।
ਆ ਦੇਖੋ,
ਹੂੰ ਬਾਕੀ ਆਹ ਮੁੱਲ ਨਹੀਂ ਮਿਲਣਾ ਕਿ ਨਹੀਂ?
ਆਪਾਂ ਦੇਣ ਵਾਲੀ ਗੱਲ ਹੀ ਕੀਤੀ ਹੈ ਜੀ।
ਹੂੰ।
ਦੇਖੋ ਆਹ ਤਿੰਨ ਸਹੀ ਆ, ਤਿੰਨਾਂ ਦੀ ਚਾਹੇ ਬੰਦਾ ਦੂਰੋਂ ਆ ਜੇ, ਕੋਈ ਇਹੋ ਜਿਹੀ ਦਿੱਕਤ ਨਹੀਂ ਹੋਣੀ।
ਕੀ ਆਖਿਆ ਬਾਈ। ਹੂੰ। ਠੀਕ ਆ ਬਾਈ।
ਹਾਂ, ਉਹ ਜਿਹੜਾ ਹੈਗਾ ਉਹ ਆਪਾਂ ਦੱਸਤਾ।
ਹਾਂ, ਤੇ ਦੁਬਾਰੇ ਥਣ ਨੇੜ ਤੋਂ ਚੈੱਕ ਕਰਵਾ ਦੀ।
ਨਾਲੇ ਕੋਈ ਪਸਮਾਈ ਪਸਮੂਈ ਕੁਛ ਨਹੀਂ ਹੈਗੀ, ਚੋਣ ਚਾਣ ਨੂੰ ਸੀਲ ਆ।
ਸਹੀ ਗੱਲ ਆ ਬਾਈ। ਹੂੰ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਤੇ ਬੱਚੀ ਵੀ ਤਿਆਰ ਹੋ ਜਾਣੀ ਆ ਨਾਲ ਹੀ ਕਰਮ ਵਾਲੀ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਈ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।